ਦੋ ਹਜ਼ਾਰ ਚੌਵੀ ਦੇ ਚੁਣਾਵਾਂ ਨੂੰ ਲੈ ਕੇ ਅੱਜ BJP ਦੀ ਸੀਨੀਅਰ ਲੀਡਰਸ਼ਿਪ ਜਲੰਧਰ ਪਹੁੰਚਦੀ ਹੈ। ਜਲੰਧਰ ਦੇ ਵਿੱਚ ਕਾਰਜਕਰਤਾ ਅਹਿਮ ਬੈਠਕ ਕਰ ਰਹੀ ਹੈ। ਬੈਠਕ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਬੇਟੀ ਅ, ਬੀਬਾ Jai Inder Kaur ਵੀ ਸ਼ਾਮਲ ਸ਼ਮੂਲੀਅਤ ਕਰਦੇ ਨੇ। ਗੱਲਬਾਤ ਕਰ ਲੈ। ਮੈਡਮ, ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੂੰ ਲੈ ਕੇ ਅੱਜ BJP ਦੀ ਸੀਨੀਅਰ ਲੀਡਰਸ਼ਿਪ ਜਲੰਧਰ ਪਹੁੰਚਦੀ ਹੈ, ਉਹ ਕਾਰਜਕਰਤਾ ਨਾਲ ਬੈਠਕ ਕਰ ਰਹੀ, ਕੀ ਸੁਝਾਅ ਦਿੱਤੇ ਜਾਂਦੇ ਕਾਰਜਕਰਤਾ ਨੂੰ?
ਦੇਖੋ ਜੀ, ਸਾਨੂੰ ਅੱਜ ਆਦੇਸ਼ ਦਿੱਤਾ ਗਿਆ ਹੈਗਾ ਜੋ ਜੋ ਕੰਮ ਸਾਨੇ ਕਰਨੇ ਹੈਗੇ ਆ ਪੂਰੇ ਦੋ ਤਿੰਨ ਮਹੀਨਿਆਂ 'ਚ, ਸਾਡੀਆਂ ਮੀਟਿੰਗਸ ਜਿਹੜੀਆਂ ਹੋਣੀਆਂ ਨੇ, ਸੋ ਉਸ ਬਾਰੇ ਗੱਲ ਹੋਈ, ਗੱਲਬਾਤ ਹੋਈ ਹੈ।
ਹਾਂ, ਕੋਈ ਕਾਰਜਕਰਤਾ ਨੇ ਆਪਣੀਆਂ ਮੁਸ਼ਕਲਾਂ ਵੀ ਸੀਨੀਅਰ ਲੀਡਰਸ਼ਿਪ ਨੂੰ ਦੱਸੀਆਂ?
ਛੋਟੇ, ਹਾਂ, ਕੁਝ ਮੁਸ਼ਕਲਾਂ ਵੀ ਦੱਸੀਆਂ, ਆ ਜਾਂਦੀਆਂ ਨੇ ਮੁਸ਼ਕਲਾਂ ਵੀ, ਜਿਵੇਂ ਜੇ ਹੁਣੇ ਵਿਕਸਿਤ ਭਾ- ਭਾਰਤ ਯਾਤਰਾ ਚੱਲ ਰਹੀ ਹੈਗੀ ਹੈ, ਉਹਦੇ ਵਿੱਚ ਅ, ਪ੍ਰਸ਼ਾਸਨ ਬਿਲਕੁਲ ਨਹੀਂ ਸਾਡੇ ਨਾਲ ਚੱਲ ਰਿਹਾ, ਨੋਡਲ ਆਫੀਸਰਸ ਨਹੀਂ ਭੇਜਦੇ। ਸੋ ਇਹ ਬੜੀ ਮੇਜਰ ਚੀਜ਼ਾਂ ਨੇ, ਕਿਉਂਕਿ ਸਕੀਮਾਂ ਮੋਦੀ ਜੀ ਨੇ ਭੇਜੀਆਂ ਨੇ, ਸੈਂਟਰ ਦੀ ਸਕੀਮ ਹੈਗੀ ਹੈ, ਮੋਦੀ ਜੀ ਦੀ ਸਕੀਮ ਹੈ ਔਰ ਸਾਰੇ ਵਰਗ ਦੇ ਲੋਕਾਂ ਵਾਸਤੇ ਹੈ। ਸੋ ਇਹ ਕਿ ਨਹੀਂ ਹੈ ਕਿ ਇਹ ਸਿਰਫ ਇੱਕ ਪਾਰਟੀ ਵਾਸਤੇ ਹੈ, it is for every Punjab citizen ਜਿਹੜੀ ਸਕੀਮ ਆਈ ਹੈ।
ਦੋ ਹਜ਼ਾਰ ਚੌਵੀ ਨੂੰ ਲੈ ਕੇ ਕਿਸ ਮੁੱਦਿਆਂ ਨੂੰ ਲੈ ਕੇ ਅ, ਜਨਤਾ ਦੀ ਅਦਾਲਤ 'ਚ BJP ਜਾਏਗੀ?
ਜਿਹੜੇ ਜਿਹੜੇ ਕੰਮ ਕੀਤੇ ਨੇ ਜੀ, ਔਰ ਕੰਮ ਬਥੇਰੇ ਹੋਏ ਨੇ, ਮੋਦੀ ਜੀ ਨੇ ਪੰਜਾਬ ਵਾਸਤੇ, ਸਾਰੇ ਭਾਰਤ ਵਾਸਤੇ ਕੰਮ ਭੇਜੇ ਨੇ ਔਰ ਉਹ ਸਕੀਮਾਂ ਚੱਲ ਰਹੀਆਂ ਨੇ ਔਰ ਰਿਸਪਾਂਸ ਬੜਾ ਵਧੀਆ ਮਿਲ ਰਿਹਾ।
ਅੱਜ BJP ਦਾ ਪਰਿਵਾਰ ਹੋਰ ਮਜ਼ਬੂਤ ਹੋ ਗਿਆ, ਕਈ ਯੂ- ਅ, ਅ, ਲੋਕਾਂ ਨੇ, ਜਿਹੜੇ ਯੂਥ ਨੇ BJP ਦਾ ਜਿਹੜਾ ਦਾਮਨ ਸਾਂਭਿਆ।
ਬਿਲਕੁਲ, ਅੱਜ ਇਹ ਜੁਆਇਨ ਕੀਤੇ ਨੇ ਜੀ, ਪੁੱਛੋ ਇਹਨਾਂ ਨੂੰ ਕਿ ਇਹ ਕਿ- ਕਿਉਂ ਜੁਆਇਨ ਕੀਤੀ ਹੈ BJP, ਆਪੇ ਦੱਸਣਗੇ, ਦੱਸੋ।
ਇੱਕ ਮੇਰਾ ਲਾਸਟ ਕੁਐਸਚਨ ਹੈ, ਇੱਕ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚਰਚਾ ਚੱਲ ਰਹੀ ਹੈ ਗੱਠਜੋੜ ਨੂੰ ਲੈ ਕੇ, ਉਸ ਬਾਰੇ ਕੀ ਕਹਿਣਾ?
ਉਹ ਸਾਡੀ ਸੀਨੀਅਰ ਲੀਡਰਸ਼ਿਪ ਦੱਸੇਗੀ ਜਦੋਂ ਟਾਈਮ ਆਏਗਾ।
ਹਾਂ, ਹੋਰ ਵੀ ਜਿਹੜੇ ਯੂਥ ਹੈ ਅੱਜ BJP 'ਚ ਸ਼ਾਮਲ ਹੋਇਆ, ਗੱਲਬਾਤ ਕਰ ਲੈਂਦੇ ਆ। ਕਿਸ ਮੁੱਦਿਆਂ ਨੂੰ ਲੈ ਕੇ ਅੱਜ ਤੁਸੀਂ BJP ਨੂੰ ਜੁਆਇਨ ਕੀਤਾ?
ਅੱਜ ਆਪਾਂ ਭਾਰਤੀ ਜਨਤਾ ਪਾਰਟੀ ਦਾ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਹਾਂ, ਜਿਹਦਾ ਬਹੁਤ ਵੱਡਾ ਸ਼੍ਰੇਅ ਬੀਬਾ Jai Inder Kaur ਜੀ ਨੂੰ ਤੇ ਕੈਪਟਨ ਅਮਰਿੰਦਰ ਸਿੰਘ ਪਰਿਵਾਰ ਨੂੰ ਜਾਂਦਾ। ਆਪਾਂ ਉਹਨਾਂ ਦੀ ਕਾਰਗੁਜ਼ਾਰੀ ਦੇਖ ਰਹੇ ਹਾਂ, ਕਿਵੇਂ ਭਾਰਤੀ ਜਨਤਾ ਪਾਰਟੀ ਐਸੀ ਪਾਰਟੀ ਹੈ ਜਿਹਨੇ ਦੇਸ਼ ਦੀ ਇਕਨੋਮੀ ਨੂੰ ਚੌਥੇ ਨੰਬਰ ਤੇ ਲਿਆਂਦਾ ਦੁਨੀਆ ਭਰ ਦੇ ਵਿੱਚ, ਜਿਹੜੀ ਕਿ ਗਿਆਰ੍ਹਵੇਂ ਪਾਇਦਾਨ ਤੇ ਹੁੰਦੀ ਸੀ, ਅੱਜ ਚੌਥੇ ਨੰਬਰ ਤੇ ਆ। ਤੇ ਅੱਜ ਰੋਜ਼ਗਾਰ ਦਿਨੋਂ ਦਿਨ ਵੱਧ ਰਿਹਾ। ਵੱਡੀ ਵੱਡੀ ਅਮਰੀਕਨ ਕੰਪਨੀਆਂ ਹਿੰਦੁਸਤਾਨ ਦੇ ਵਿੱਚ ਨਿਵੇਸ਼ ਕਰਕੇ ਇੱਥੇ ਆਪਣੇ ਕਾਰਖਾਨੇ ਖੋਲ੍ਹ ਕੇ ਇੱਥੇ ਦੇ ਯੁਵਾਵਾਂ ਨੂੰ ਜੋਬਸ ਦੇ ਰਹੀਆਂ। ਮੈਨੂੰ ਇਹ ਲੱਗਦਾ ਹੈ ਕਿ ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ ਜੋ ਇੱਕ ਦੇਸ਼ ਨੂੰ ਇੱਕ ਨੰਬਰ ਤੇ ਸੁਪਰ ਪਾਵਰ ਬਣਾਉਣ ਦੇ ਵਿੱਚ ਇੱਕ ਓਨਲੀ ਓਨਲੀ ਸਕਸ਼ਮ ਪਾਰਟੀ ਹੈ।
ਬੀਬਾ Jai Inder Kaur ਜੀ, ਮੇਰਾ ਇੱਕ ਲਾਸਟ ਸਵਾਲ ਹੈ ਕਿ ਛੱਬੀ ਤਰੀਕ ਨੂੰ ਜਿਹੜੀ ਹੈ ਪੰਜਾਬ ਦੀ ਜਿਹੜੀ ਝਾਂਕੀ ਹੈ ਉਹ ਦੇਖਣ ਨੂੰ ਨਹੀਂ ਮਿਲੇਗੀ, ਰੱਦ ਕਰ ਦਿੱਤੀ ਗਈ ਹੈ।
ਇਹ ਤਾਂ ਜੀ ਸੈਂਟਰ ਔਰ ਪੰਜਾਬ ਦੇ ਮੁੱਖ ਮੰਤਰੀ ਦੀ ਗੱਲ ਹੈ, ਉਹਨਾਂ ਤੋਂ ਪੁੱਛੋ ਕੀ ਕੀ ਹੈ।
ਇਹ ਸੀ ਜੈ ਬੀਬਾ ਇੰਦਰ ਕੌਰ, ਜਿਨ੍ਹਾਂ ਨੇ ਦੱਸਿਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜੋ ਸਕੀਮਾਂ ਲੈ ਕੇ ਆ ਰਹੀਆਂ ਨੇ, ਉਸ ਨੂੰ ਲੈ ਕੇ ਇਹ ਜਨਤਾ ਦੇ ਵਿੱਚ ਜਾਣਗੇ। ਕੈਮਰਾਮੈਨ ਕੁਲਦੀਪ ਦੇ ਨਾਲ ਵਿਨੈ ਸ਼ਰਮਾ, Dainik Savera ਟੀਵੀ, ਜਲੰਧਰ।